लिए। कटाए बाप ने बेटे जहां खुदा के लिए। कटाए बाप ने बेटे जहां खुदा के लिए। जिस कुल जाति देश के बच्चे दे सकते हैं जो बलिदान, उसका वर्तमान कुछ भी हो भविष्य होगा बहुत महान। कत्ले मासूम करते हो, इसे इंसाफ खुदा कहते हो। क्या इसी को दीने मुहम्मद कहते हो? कत्ले मासूम करते हो, इसे इंसाफ खुदा कहते हो। क्या इसी को दीने मुहम्मद कहते हो? ਡੰਡਉਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਜੁਗ ਜੁਗ ਅਟਲ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ ਜੀਓ, ਆਪ ਸਭ ਬੜੇ ਹੀ ਧੰਨਤਾ ਦੇ ਪਾਤਰ ਹੋ, ਜੋ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣ ਕੇ ਆਪਣੇ ਜੀਵਨ ਦੀਆਂ ਅਮੋਲਕ ਘੜੀਆਂ ਨੂੰ ਸਫਲ ਕਰਨ ਦਾ ਯਤਨ ਕਰ ਰਹੇ ਹੋ। ਗੁਰੂ ਸਾਹਿਬ ਜੀ ਦੀ ਅਪਾਰ ਬਖਸ਼ਿਸ਼, ਰਹਿਮਤ, ਕਿਰਪਾ ਹੋਈ ਹੈ। ਲੜੀਵਾਰ ਸਮਾਗਮ ਸਫਰ ਸ਼ਹਾਦਤ ਸੰਪੂਰਨਤਾ ਵੱਲ ਜਾ ਰਹੇ ਨੇ। ਬਹੁਤ ਗੁਰੂ ਸਾਹਿਬ ਦੀ ਬਖਸ਼ਿਸ਼, ਬੜਾ ਸੰਗਤਾਂ ਨੇ ਪਿਆਰ ਦਿਖਾਇਆ ਹੈ। ਸੇਵਾ ਕਰਨ ਵਾਲਿਆਂ ਨੇ ਵੀ, ਹਾਜ਼ਰੀਆਂ ਭਰਨ ਵਾਲਿਆਂ ਨੇ ਵੀ, ਕਥਾ ਕੀਰਤਨ ਦੀਆਂ ਸੇਵਾਵਾਂ ਨਿਭਾਉਣ ਵਾਲਿਆਂ ਨੇ ਵੀ, ਹਰ ਇੱਕ ਨੇ ਸਾਹਿਬਜ਼ਾਦਿਆਂ ਦੇ ਪਿਆਰ ਵਿੱਚ ਗੁਰੂ ਸਾਹਿਬ ਦੇ ਪਰਿਵਾਰ ਦੇ ਪਿਆਰ ਵਿੱਚ ਇਹ ਸੇਵਾਵਾਂ ਨਿਭਾਈਆਂ, ਹਾਜ਼ਰੀਆਂ ਭਰਦੇ ਆ ਰਹੇ ਹੈ। ਇਹ ਗੁਰੂ ਸਾਹਿਬ ਜੀ ਦਾ ਕੋਈ ਤਰਸ ਹੈ। ਜਿਵੇਂ ਜਿਵੇਂ ਗੁਰੂ ਸਾਹਿਬ ਜੀ ਹਰ ਇੱਕ ਤੋਂ ਸੇਵਾ ਲੈ ਰਹੇ ਨੇ, ਗੁਰੂ ਸਾਹਿਬ ਜੀ ਦਾ ਇਹ ਤਰਸ ਹਮੇਸ਼ਾ ਲਈ ਬਣਿਆ ਰਹੇ। ਗੋਨਿਆਣਾ ਮੰਡੀ ਦੀਆਂ ਸੰਗਤਾਂ, ਇਥੋਂ ਦੇ ਪ੍ਰਬੰਧਕ ਇਸ ਗੱਲੋਂ ਵਧਾਈ ਦੇ ਪਾਤਰ ਹੈ। ਜਿੰਨੇ ਉਤਸ਼ਾਹ ਦੇ ਨਾਲ ਇੱਥੇ ਸਫਰੇ ਸ਼ਹਾਦਤ ਸਮਾਗਮ ਚੱਲ ਰਹੇ ਹੈ, ਤੁਹਾਨੂੰ ਨੇੜੇ ਤੇੜੇ ਹੋਰ ਕਿਤੇ ਐਸਾ ਜਜ਼ਬਾ ਨਹੀਂ ਮਿਲੇਗਾ। ਸੰਗਤ ਹਾਜ਼ਰੀਆਂ ਭਰਨ ਵਿੱਚ, ਸੇਵਾਵਾਂ ਨਿਭਾਉਣ ਵਿੱਚ ਕਸਰ ਕਿਤੇ ਵੀ ਨਹੀਂ ਛੱਡਦੀ। ਜ਼ਰੂਰਤ ਹੈ ਸੰਗਤ ਨੂੰ ਇੱਕ ਸੇਧ ਦੇਣ ਦੀ, ਮੂਹਰੇ ਲੱਗ ਕੇ ਪ੍ਰੋਗਰਾਮ ਉਲੀਕਣ ਦੀ, ਪ੍ਰੋਗਰਾਮਾਂ ਦੀ ਜ਼ਿੰਮੇਵਾਰੀ ਨਿਭਾਉਣ ਦੀ। ਸੰਗਤ ਤਾਂ ਆਪਦੀ ਵਾਹ ਪੂਰੀ ਲਾਉਂਦੀ ਹੈ ਗੁਰੂ ਸਾਹਿਬ ਦੀ ਭਾਵਨਾ ਵਿੱਚ, ਪਿਆਰ ਵਿੱਚ। ਸੋ ਗੋਨਿਆਣਾ ਮੰਡੀ ਇਸ ਗੱਲੋਂ ਵਧਾਈ ਦਾ ਪਾਤਰ ਹੈ। ਸਮੂਹ ਸੰਗਤਾਂ ਗੁਰੂ ਸਾਹਿਬ ਜੀ ਦੀ ਅਪਾਰ ਬਖਸ਼ਿਸ਼ ਸੰਗਤਾਂ ਨੇ ਮਾਣੀ ਹੈ। ਜਿੱਥੇ ਇਹ ਲੜੀਵਾਰ ਸਮਾਗਮ ਚੱਲ ਰਹੇ ਹੈ, ਆਪ ਜੀ ਹਾਜ਼ਰੀਆਂ ਭਰਦੇ ਸਮੇਂ ਪਾਵਨ ਬਾਣੀ ਸੋਦਰ ਦਾ ਜਾਪ, ਨਾਲੋਂ ਨਾਲ ਅੰਮ੍ਰਿਤਮਈ ਪਾਵਨ ਬਾਣੀ ਦਾ ਰਸ ਕਿੰਨਾ ਕੀਰਤਨ ਸਰਵਣ ਕਰਦੇ ਆ ਰਹੇ ਹੋ। ਨਾਲੋਂ ਨਾਲ ਸਭ ਤੇ ਉਤਮ ਹਰ ਕੀ ਕਥਾ, ਨਾਮ ਸੁਨਤ ਦਰਦ ਦੁਖ ਲਥਾ। ਗੁਰੂ ਸਾਹਿਬਾਨਾਂ ਦਾ ਜੀਵਨ, ਸਾਹਿਬਜ਼ਾਦਿਆਂ ਦਾ ਇਤਿਹਾਸ, ਸਾਹਿਬਜ਼ਾਦਿਆਂ ਦੇ ਪਾਏ ਹੋਏ ਪੂਰਨੇ, ਸਾਹਿਬਜ਼ਾਦਿਆਂ ਨੇ ਸਾਨੂੰ ਦਿੱਤੀਆਂ ਹੋਈਆਂ ਸਖਿਆਵਾਂ, ਇਹ ਵੀ ਆਪ ਜੀ ਸਾਂਝੀਆਂ ਕਰਦੇ ਆ ਰਹੇ ਹੋ। ਦਾਸ ਨੂੰ ਸਮਾਂ ਮਿਲਿਆ ਹੈ ਤਾਂ ਸ਼ਬਦ ਮੁਤਾਬਕ ਸੀਮਤ ਸਮੇਂ ਦੇ ਵਿੱਚ ਆਪ ਜੀ ਦੇ ਨਾਲ ਵਿਚਾਰ ਸਾਂਝੀ ਕਰਨ ਦੀ ਕੋਸ਼ਿਸ਼ ਕਰਨੀ ਹੈ। ਗੁਰੂ ਸਾਹਿਬ ਜੀ ਕਿਰਪਾ ਕਰਨ, ਆਪ ਵਿੱਚ ਵਿਚਰ ਕੇ ਵਿਚਾਰ ਦੀ ਸੇਵਾ ਲੈ ਲੈਣ। ਵਿਚਾਰ ਸ਼ੁਰੂ ਕਰਨ ਤੋਂ ਪਹਿਲਾਂ ਝੁਕਾਓ ਸਾਹਿਬਾਂ ਨੂੰ ਸੀਸ, ਦਾਸ ਨੂੰ ਬਖਸ਼ੋ ਅਸੀਸ, ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਵੇ। ਬੜੇ ਹੀ ਅਦਬ ਪਿਆਰ ਸਤਿਕਾਰ ਦੇ ਨਾਲ ਸਾਰੇ ਹੀ ਕਰੋ ਜੀ ਗੁਰ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਦਰਵੀਂ ਸਦੀ ਦਾ ਸਮਾਂ, ਧਰਤੀ ਤੇ ਪਾਪ ਇੰਨੇ ਵਧੇ, ਧਰਤੀ ਤੋਂ ਪਾਪਾਂ ਦਾ ਪਾਰ ਸਹਾਰਿਆ ਨਾ ਗਿਆ। ਧਰਤੀ ਨੇ, ਲੁਕਾਈ ਨੇ ਪਰਮਾਤਮਾ ਅੱਗੇ ਫਰਿਆਦ ਕੀਤੀ, ਐ ਪਰਮਾਤਮਾ, ਮੈਥੋਂ ਹੀ ਪਾਪਾਂ ਦਾ ਭਾਰ ਸਹਾਰਿਆ ਨਹੀਂ ਜਾਂਦਾ। ਲੁਕਾਈ ਦੀ ਪੁਕਾਰ, ਲੁਕਾਈ ਦੀ ਅਰਦਾਸ ਸੁਣੀ ਗਈ। ਪਰਮਾਤਮਾ ਨੇ ਅਰਦਾਸ ਪ੍ਰਵਾਨ ਕਰਦਿਆਂ ਸੁਣੀ ਪੁਕਾਰ ਦਾਤਾਰ ਪ੍ਰਭ, ਗੁਰੂ ਨਾਨਕ ਜਗ ਮਾਹੇ ਪਠਾਇਆ। ਧੁਰੋਂ ਗੁਰੂ ਨਾਨਕ ਦੇਵ ਜੀ ਨਿਵਾਜੇ, ਧੁਰੋਂ ਡਿਊਟੀ ਲੱਗੀ। ਜਦੋਂ ਗੁਰੂ ਨਾਨਕ ਦੇਵ ਜੀ ਨੇ ਨਿਗਾਹ ਮਾਰੀ ਸੰਸਾਰ ਦੇ ਵਿੱਚ, ਬਾਬਾ ਦੇਖੈ ਧਿਆਨ ਧਰ, ਜਲਤੀ ਸਭ ਪ੍ਰਿਥਵੀ ਦਿਸ ਆਈ।
ਛੱਡ ਦੀ
ਬੜਾ ਪਾਪ ਹੈ ਚਾਰ ਚੁਫੇਰੇ, ਨਫ਼ਰਤ, ਈਰਖਾ, ਵੈਰ ਵਿਰੋਧ ਸਭ ਕੁਝ ਚੱਲ ਰਿਹਾ ਹੈ।
ਪ੍ਰਿੰਸੀਪਲ ਛੱਡੂ ਰਿਮੋਟ ਨਾਲ।
ਇਨਸਾਨੀਅਤ ਨਾਮ ਦੀ ਚੀਜ਼ ਕਿਤੇ ਨਹੀਂ ਰਹਿ ਗਈ। ਆਮ ਲੋਕਾਂ ਦੀ ਗੱਲ ਛੱਡੋ, ਜਿਹੜੇ ਧਰਮ ਦੇ ਆਗੂ ਹੁੰਦੇ ਐ ਉਹ ਵੀ ਆਪਦੇ ਸਹੀ ਫਰਜ਼ ਨਹੀਂ ਨਿਭਾ ਰਹੇ। ਗੁਰੂ ਸਾਹਿਬ ਨੇ ਦੇਖਿਆ ਤੇ ਪਾਵਨ ਬਾਣੀ ਵਿੱਚ ਦਰਜ ਕੀਤਾ, ਕਾਜੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਾਵੈ ਜੀਆਂ ਘਾਏ, ਜੋਗੀ ਜੁਗਤ ਨਾ ਜਾਣੈ ਅੰਧ, ਤੀਨੇ ਉਜਾੜੀ ਕਾ ਬੰਦ।
ਇੱਕੋ ਕਢਾ ਇੱਕੋ ਕਢਾ ਲੈਣਗੇ ਥੋੜਾ ਜਿਹਾ, ਇੱਕੋ ਕਢਾ ਲੈਣਗੇ।
ਧਰਮ ਦੇ ਆਗੂਆਂ ਦਾ ਫਰਜ਼ ਹੈ ਵੀ ਸਹੀ ਰਸਤੇ ਲੈ ਕੇ ਜਾਣ ਦੁਨੀਆ ਨੂੰ। ਉਹ ਤਾਂ ਖੁਦ ਆਪਦੀਆਂ ਜੇਬਾਂ ਗਰਮ ਕਰਨ ਤੇ ਹੋ ਗਏ, ਦੁਨੀਆ ਨੂੰ ਕੁਰਾਹੇ ਪਾਉਣ ਤੇ ਹੋ ਗਏ। ਜੇ ਆਗੂ ਹੀ ਕੁਰਾਹੇ ਪਾਏਗਾ, ਉਹਦੇ ਮਗਰ ਚੱਲਣ ਵਾਲੇ ਸਹੀ ਰਾਹ ਕਿਵੇਂ ਜਾ ਸਕਦੇ ਹੈ? ਗੁਰੂ ਨਾਨਕ ਨੇ ਦੇਖਿਆ ਐਸੇ ਹਾਲਾਤ ਦੁਨੀਆ ਦੇ। ਗੁਰੂ ਨਾਨਕ ਨੇ ਸਾਰੀ ਵਿਚਾਰ ਕਰਕੇ ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਨਿਰਮਲ ਪੰਥ ਦੀ ਸ਼ੁਰੂਆਤ ਕਰ ਦਿੱਤੀ। ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਤੱਕ ਲਗਭਗ ਦੋ ਸੌ ਚਾਲੀ ਸਾਲ, ਉਨਤਾਲੀ ਸਾਲ ਬਣਦੇ ਹੈ। ਸਮਾਂ ਲੱਗਿਆ, ਕਾਰਜ ਬਹੁਤ ਵੱਡਾ ਸੀ। ਇੱਕ ਸਰੀਰ ਦੇ ਵਿੱਚ ਇਹ ਸਾਰੇ ਕਾਰਜ ਕਰਦੇ ਨੇ, ਸੰਭਵ ਨਹੀਂ ਸੀ। ਗੁਰੂ ਸਾਹਿਬ ਨੇ ਦਸ ਸਰੀਰਾਂ ਵਿੱਚ ਆਪਦੀ ਜੋਤ ਵਰਤਾਈ। ਦਸਵੇਂ ਜਾਮੇ ਦੇ ਵਿੱਚ, ਪਹਿਲੇ ਜਾਮੇ ਦੇ ਵਿੱਚ ਕਿਹਾ ਸੀ, ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਉਸੇ ਨਿਰਮਲ ਪੰਥ ਨੂੰ ਦਸਵੇਂ ਜਾਮੇ ਦੇ ਵਿੱਚ ਜਾ ਕੇ ਰੂਪ ਦਿੱਤਾ। ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ। ਗੁਰੂ ਸਾਹਿਬ ਨੇ ਖਾਸ ਰੂਪ ਦਿੱਤਾ ਹੈ।
ਖਾਲਸੇ ਮੇ ਹੋ ਕਰੋ ਨਿਵਾਸ। ਜਿਹੜਾ ਖਾਲਸਾ ਬਣ ਗਿਆ, ਗੁਰੂ ਸਾਹਿਬ ਕਹਿੰਦੇ ਉਹਦੇ ਵਿੱਚ ਮੇਰਾ ਨਿਵਾਸ ਹੋਏਗਾ। ਸਮਾਂ ਚੱਲਦਾ ਹੈ, ਆਪ ਜੀ ਨੇ ਇਤਿਹਾਸ ਬੜਾ ਸਰਵਣ ਕੀਤਾ ਹੈ। ਇੱਕ ਕਵਿਤਾ ਦਾ ਹੁਕਮ ਹੋਇਆ ਹੈ ਜੋ ਪਿੱਛੇ ਵੀ ਬੋਲੀ ਹੈ, ਬਾਕੀ ਛੋਟਾ ਥੋੜਾ ਜਿਹਾ ਇਤਿਹਾਸ ਸਮੇਂ ਦੇ ਮੁਤਾਬਕ ਸਾਹਿਬਜ਼ਾਦਿਆਂ ਦਾ। ਇਸ ਸਾਰੀ ਵਿਚਾਰ ਚੋਂ ਅਸੀਂ ਅੱਜ ਦੇ ਕਥਾ ਦੇ ਮੁਤਾਬਕ ਸਿੱਖਣਾ ਕੀ ਹੈ, ਇਹ ਆਪਾਂ ਅਖੀਰ ਤੇ ਗੱਲ ਕਰਾਂਗੇ। ਅਸੀਂ ਸਿੱਟਾ ਕੀ ਕੱਢਣਾ ਹੈ, ਅਸੀਂ ਕਿਹੜੀ ਸੇਧ ਲੈਣੀ ਹੈ। ਜਦੋਂ ਗੁਰੂ ਸਾਹਿਬ ਚਮਕੌਰ ਦੀ ਗੜ੍ਹੀ ਛੱਡਦੇ ਹੈ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋ ਚੁੱਕੀ ਹੈ, ਰਾਤ ਦਾ ਸਮਾਂ ਹੁੰਦਾ ਹੈ। ਗੁਰੂ ਸਾਹਿਬ ਜਦੋਂ ਗੜ੍ਹੀ ਛੱਡਦੇ ਹੈ, ਨਾਲ ਤਿੰਨ ਸਿੰਘ ਹੈ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ। ਅੱਗੇ ਜਿੱਥੇ ਹੋਰ ਗੁਰੂ ਸਾਹਿਬ ਦੇ ਜਾਨ ਤੋਂ ਪਿਆਰਿਆਂ ਸਿੰਘਾਂ ਦੀਆਂ ਲਾਸ਼ਾਂ ਪਈਆਂ, ਉੱਥੇ ਸਾਹਿਬਜ਼ਾਦਿਆਂ ਦੇ ਸਰੀਰ ਵੀ ਪਏ ਹੈ। ਗੁਰੂ ਸਾਹਿਬ ਨੇ ਗੌਰ ਨਹੀਂ ਕੀਤੀ, ਜਿੱਥੇ ਸਿੰਘਾਂ ਦੇ ਸਰੀਰ ਆ ਉੱਥੇ ਸਾਹਿਬਜ਼ਾਦਿਆਂ ਦੀ ਕੋਈ ਗੱਲ ਨਹੀਂ। ਗੁਰੂ ਸਾਹਿਬ ਜੀ ਨੇ ਇੱਕ ਰੂਪ ਦੇਖਿਆ, ਕੋਈ ਫਰਕ ਨਹੀਂ ਕੀਤਾ, ਕੋਈ ਫਰਕ ਨਹੀਂ ਸਮਝਿਆ। ਇੱਥੋਂ ਤੱਕ ਖਾਲਸੇ ਨੂੰ ਪੁੱਤਰਾਂ ਤੋਂ ਵੀ ਪਿਆਰਾ ਸਮਝਿਆ। ਪੁੱਤਰ ਤਾਂ ਬਾਹਰ ਤੇ ਨਾ, ਖਾਲਸਾ ਗੁਰੂ ਸਾਹਿਬ ਨੂੰ ਪੁੱਤਰਾਂ ਤੋਂ ਵੀ ਪਿਆਰਾ ਹੈ। ਫਰਕ ਕਰਨਾ ਤਾਂ ਦੂਰ ਦੀ ਗੱਲ ਹੈ। ਭਾਈ ਦਇਆ ਸਿੰਘ ਉਹਦਾ ਹਿਰਦਾ ਕੁਰਲਾਇਆ। ਅਵਤਾਰ ਸਿੰਘ ਤਾਰੀ ਨੇ ਇੱਕ ਕਵਿਤਾ ਰਚੀ, ਭਾਈ ਦਇਆ ਸਿੰਘ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਸਵਾਲ ਜਵਾਬ ਉਹਨੇ ਆਪਣੀ ਭਾਵਨਾ ਨਾਲ ਪ੍ਰਗਟ ਕੀਤੇ, ਉਹ ਆਪ ਜੀ ਦੇ ਸਾਹਮਣੇ ਸਨਮੁਖ ਰੱਖਦੇ ਆ। ਭਾਈ ਦਇਆ ਸਿੰਘ ਜੀ ਨੇ ਦੇਖਿਆ ਬਿਜਲੀ ਚਮਕ ਰਹੀ ਹੈ, ਬਾਰਿਸ਼ ਹੋ ਰਹੀ ਹੈ। ਜਦੋਂ ਬਿਜਲੀ ਚਮਕਦੀ ਹੈ ਨਾ ਤਾਂ ਥੱਲੇ ਲਾਸ਼ਾਂ ਪਈਆਂ ਸਾਰੀਆਂ, ਸਾਹਿਬਜ਼ਾਦਿਆਂ ਦੇ ਸਰੀਰ ਵੀ ਦਿਸਦੇ ਆ ਸਾਹਮਣੇ। ਉਦੋਂ ਫਿਰ ਉਸ ਕਵੀ ਦੀ ਭਾਵਨਾ, ਬੱਦਲਾਂ ਚੋਂ ਬਿਜਲੀ ਚਮਕੇ ਸੀ ਪਈ ਮਾਰਦੀ, ਹੋਈ ਰੁਸ਼ਨਾਈ ਜਾਂ ਸੁਨਹਿਰੀ ਜਿਹੀ ਤਾਰ ਦੀ। ਬੱਦਲਾਂ ਚੋਂ ਬਿਜਲੀ ਚਮਕੇ ਸੀ ਪਈ ਮਾਰਦੀ, ਹੋਈ ਰੁਸ਼ਨਾਈ ਜਾਂ ਸੁਨਹਿਰੀ ਜਿਹੀ ਤਾਰ ਦੀ। ਦਇਆ ਸਿੰਘ ਵੱਲੇ ਨਿਗਾਹ ਗਈ ਜਾਂ ਦਾਤਾਰ ਦੀ, ਉਹ ਪੱਟਾਂ ਉੱਤੇ ਲਾਸ਼ ਲੈ ਕੇ ਬੈਠਾ ਸੀ ਜੁਝਾਰ ਦੀ।
ਬੰਦ ਕਰ ਦੇ ਇੱਕ ਵਾਰ, ਮੈਂ ਇੱਥੇ ਲਾ ਦੂੰ।
ਮੌਤ ਦੇ ਨਸ਼ੇ 'ਚ ਉੱਥੇ ਜ਼ਿੰਦਗੀ ਸੀ ਝੂਮਦੀ,
ਮਗਰ ਬੈਠੇ ਨੂੰ ਦਿਖੂਗਾ। ਇੱਕ ਵਾਰੀ ਬੰਦ ਕਰ ਦੇ ਤੂੰ, ਮੈਂ ਚਲਾ ਲੂੰਗਾ।
ਕੀਰਤਨ ਵੇਲੇ ਤੂੰ ਲਾ ਦੇ।
ਬੁੱਲੇ ਦਇਆ ਸਿੰਘ ਲਾਸ਼ ਤੱਕ ਕੇ ਮਾਸੂਮ ਦੀ, ਜ਼ਿੰਦਗੀ ਦੇ ਨਸ਼ੇ 'ਚ ਉੱਤੇ ਮੌਤ ਸੀ ਪਈ ਝੂਮਦੀ।